ਭਾਂਡੇ ਮਾਂਜਣ ਤੇ ਧੋਣ ਤੋਂ ਹੁਣ ਛੁਟਕਾਰਾ ਪਾਓ। ਸਿਰਫ ਕੁੱਕਰ ਦੀ ਇੱਕ ਸੀਟੀ ਨਾਲ ਭਾਂਡੇ ਮਾਂਜ ਵੀ ਹੋ ਜਾਣੇ ਤੇ ਧੋ ਵੀ ਹੋ ਜਾਣੇ ਆ। ਤੇ ਜਿਹੜੇ ਅੱਜ ਮੈਂ ਤੁਹਾਨੂੰ ਟਿਪਸ ਟ੍ਰਿਕਸ ਤੁਹਾਨੂੰ ਦੱਸਣ ਲੱਗੀ ਹਾਂ, ਉਹ ਤੁਹਾਨੂੰ ਕਿਸੇ ਨੇ ਨਹੀਂ ਅੱਜ ਤੱਕ YouTube 'ਤੇ ਦੱਸੀਆਂ ਹੋਣੀਆਂ ਹੈ ਤੇ ਬਹੁਤ ਹੀ ਕਮਾਲ ਦੀ ਟ੍ਰਿਕ ਹੈ। ਤੇ ਪਲੀਜ਼ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਚਲਿਏ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਟਿਪ ਨੰਬਰ 1, ਇੱਦਾਂ ਦੇ ਆਪਣੇ ਕੋਲ ਫਾਈਲਾਂ ਦੇ ਕਵਰ ਸਾਰਿਆਂ ਦੇ ਘਰ ਪਏ ਹੁੰਦੇ ਆ। ਜਦੋਂ ਬੱਚਿਆਂ ਦੇ ਕੋਈ ਕੰਮ ਨਹੀਂ ਆਉਂਦੇ ਹੈਗੇ ਇਹ, ਤਾਂ ਇਹਨਾਂ ਨੂੰ ਆਪਾਂ ਇੱਦਾਂ ਖਾਲੀ ਇੱਧਰ ਉੱਧਰ ਸਿੱਟ ਦਿੰਦੇ ਆ। ਸਿੱਟੋ ਨਾ, ਆਪਣੇ ਜਿਹੜੇ ਆਪਾਂ ਹੈਵੀ ਤੋਂ ਦੁਪੱਟੇ ਹੁੰਦੇ ਆ ਜਾਂ ਕੋਟਨ ਦੇ ਦੁਪੱਟੇ ਹੁੰਦੇ ਆ, ਤੁਸੀਂ ਤਹਿ ਲਗਾ ਕੇ ਤੇ ਇਸ ਤਰ੍ਹਾਂ ਤੁਸੀਂ ਇਹਦੇ ਵਿੱਚ ਕੈਰੀ ਕਰ ਸਕਦੇ ਹੋ, ਰੱਖ ਸਕਦੇ ਹੋ ਅਲਮਾਰੀਆਂ ਦੇ ਵਿੱਚ ਵੀ ਹੈ ਨਾ। ਆਰਾਮ ਨਾਲ ਤੁਹਾਨੂੰ ਲੱਭਣ ਦੀ ਵੀ ਲੋੜ ਨਹੀਂ ਪੈਣੀ ਹੈਗੀ ਦੁਪੱਟਿਆਂ ਦੀ ਤੇ ਖਰਾਬ ਹੋਣ ਦਾ ਵੀ ਡਰ ਨਹੀਂ ਰਹਿਣਾ। ਕਈ ਵੇਲੇ ਸਟੋਨ ਵਗੈਰਾ ਲੱਥ ਜਾਂਦੇ, ਇੱਦਾਂ ਦੀ ਕੋਈ ਟੈਨਸ਼ਨ ਨਹੀਂ ਹੋਣੀ ਹੈਗੀ। ਹੈ ਨਾ ਵੀ ਕਮਾਲ ਦੀ ਟਿਪ। ਤੇ ਹੁਣ ਚੱਲਦੇ ਆ ਟਿਪ ਨੰਬਰ 2 ਵੱਲ। ਇੱਕ ਮੈਂ ਕੱਪ ਦਾ ਗਲਾਸ, ਸੋਰੀ, ਗਲਾਸ ਲਿਆ, ਕੱਪ ਲਿਆ ਇੱਥੇ। ਇਹਦੇ ਵਿੱਚ ਮੈਂ ਪਾ ਦੇਣਾ ਹੈ, ਇੱਕ ਚਮਚਾ ਪਾ ਦਿੱਤਾ ਬੇਕਿੰਗ ਪਾਊਡਰ ਦਾ। ਬੇਕਿੰਗ ਪਾਊਡਰ ਦਾ ਚਮਚਾ ਪਾਉਣ ਤੋਂ ਬਾਅਦ 4-5 ਲੌਂਗ ਇਹਦੇ ਵਿੱਚ ਮੈਂ ਪਾ ਦੇਣੇ ਆ। ਤੇ ਤੁਸੀਂ ਕੱਚ ਵੀ ਲੈ ਸਕਦੇ ਹੋ, ਕੌਲੀ ਵੀ ਲੈ ਸਕਦੇ, ਪਲਾਸਟਿਕ ਦੀ ਕੋਈ ਭਾਂਡਾ ਹੈਗਾ ਉਹ ਵੀ ਤੁਸੀਂ ਵਰਤ ਸਕਦੇ ਹੋ। ਪਾਉਣ ਤੋਂ ਬਾਅਦ ਇਹਦੇ ਵਿੱਚ ਕਾਲਾ ਲਿਫਾਫਾ ਮੈਂ ਰਬੜ ਦੇ ਨਾਲ ਇਹਨੂੰ ਉੱਤੇ ਕਵਰ ਕਰ ਦੇਣਾ ਹੈ। ਕਵਰ ਕਰਨ ਤੋਂ ਤੁਸੀਂ ਜਰਾਬ ਵੀ ਇਹਨੂੰ ਚੜ੍ਹਾ ਸਕਦੇ ਹੋ। ਕਵਰ ਕਰਨ ਤੋਂ ਬਾਅਦ ਫੋਕ ਨਾਲ ਮੈਂ ਇਹਨੂੰ ਇਹਦੇ ਵਿੱਚ ਸ਼ੇਕ ਕਰ ਦੇਣੇ ਆ। ਸ਼ੇਕ ਕਰਨ ਤੋਂ ਬਾਅਦ ਜਿੱਥੇ ਆਪਾਂ ਕੱਪੜੇ ਵਗੈਰਾ ਰੱਖੇ ਹੁੰਦੇ ਆ ਨਾ, ਉੱਥੇ ਆਪਾਂ ਅਲਮਾਰੀ ਦੇ ਵਿੱਚ ਕੱਪੜੇ ਇਹਨੂੰ ਰੱਖ ਦੇਣਾ। ਕੱਪ ਨੂੰ ਬਹੁਤ ਵਧੀਆ ਖੁਸ਼ਬੂ ਸਮੈਲ ਆਊਗੀ, ਕੱਪੜੇ 'ਚ ਬਦਬੂ ਨਹੀਂ ਆਉਣੀ ਹੈਗੀ। ਟਿਪ ਨੰਬਰ 3, ਇਹਦੇ ਵਿੱਚ ਮੈਂ ਬੇਕਿੰਗ ਪਾਊਡਰ ਲੈ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਮੈਂ ਹਲਦੀ ਮੈਂ ਪਾ ਦੇਣੀ ਆ ਤੇ ਜਿਹੜੀ ਤੁਸੀਂ ਕੋਲਗੇਟ ਵਰਤਦੇ ਹੋ, ਉਹ ਵਾਲੀ ਕੋਲਗੇਟ ਆਪਾਂ ਇਹਦੇ ਵਿੱਚ ਹੁਣ ਐਡ ਕਰ ਦੇਣੀ ਹੈ। ਐਡ ਕਰਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਐਨ ਮਿਕਸ ਕਰ ਲੈਣੀ ਹੈ। ਜਿਨ੍ਹਾਂ ਦੇ ਦੰਦ ਬਹੁਤ ਜ਼ਿਆਦਾ ਪੀਲੇ ਹੁੰਦੇ ਆ, ਬਰੱਸ਼ ਵਗੈਰਾ ਵੀ ਕਰਦੇ ਆ ਪਰ ਦੰਦਾਂ ਦਾ ਪੀਲਾਪਣ ਬਿਲਕੁਲ ਨਹੀਂ ਜਾਂਦਾ ਹੈਗਾ, ਤੇ ਉਹ ਇਸ ਤਰ੍ਹਾਂ ਬਣਾ ਕੇ ਦੇਖਿਓ। ਤੇ ਇਹਨੂੰ ਤੁਸੀਂ ਬੇਕਿੰਗ ਪਾਊਡਰ ਦਾ ਇੱਦਾਂ ਦਾ ਕਮਾਲ ਦੇਖੋਗੇ ਨਾ ਵੀ ਤੁਸੀਂ ਖੁਦ ਹੈਰਾਨ ਹੋ ਜਾਓਗੇ, ਤੁਹਾਡੇ ਦੰਦ ਇੰਨੇ ਵਧੀਆ ਚਮਕ ਜਾਊਗੇ ਨਾ। ਪਹਿਲੀ ਵਾਰੀ ਕਰਨ ਨਾਲ ਹੀ ਤੁਸੀਂ ਬਰੱਸ਼ ਕਰਕੇ ਦੇਖਿਓ। ਤੇ ਪਲੀਜ਼ ਕਮੈਂਟ ਕਰਕੇ ਵੀ ਮੈਨੂੰ ਜ਼ਰੂਰ ਦੱਸਿਆ ਕਰੋ ਵੀ ਕਿਹਨੇ ਕਿਹਨੇ ਇੱਦਾਂ ਇਹਦੇ ਨਾਲ ਬਰੱਸ਼ ਕੀਤਾ ਹੈ, ਤਾਂ ਪਤਾ ਲੱਗ ਜਾਂਦਾ ਫਿਰ ਹੈ ਨਾ ਕਿ ਵਰਕ ਕਰਦੀ ਵੀਡੀਓ ਕਿ ਨਹੀਂ। ਇੱਧਰ ਮੈਂ ਦੀਵਾ ਲਿਆ, ਦੀਵੇ ਦੇ ਵਿੱਚ ਮੈਂ ਹਾਰਪਿਕ ਪਾ ਲਿਆ। ਇਹ ਹਾਰਪਿਕ ਆਪਾਂ ਇੱਦਾਂ ਦੇ ਮਤਲਬ ਜਿੱਦਾਂ ਦਾਗ ਧੱਬੇ ਹੁੰਦੇ ਨਾ, ਉਹਨਾਂ ਵਾਸਤੇ ਸਾਈਡ 'ਤੇ ਇਹ ਰੱਖਿਆ ਹੁੰਦਾ ਹੈ। ਬਾਥਰੂਮ ਵਗੈਰਾ ਹਾਰਪਿਕ ਨਹੀਂ ਉਹ ਮੈਂ ਯੂਜ਼ ਕਰਦੀ, ਉਹ ਅਲੱਗ ਪਿਆ ਹੈ। ਤੇ ਬਸ ਇੱਧਰ ਹਾਰਪਿਕ ਇਹਦੇ ਵਿੱਚ ਦੀਵੇ ਵਿੱਚ ਪਾਉਣ ਤੋਂ ਬਾਅਦ ਤੇ ਇਹਦਾ ਕਮਾਲ ਦੇਖਿਓ ਕਿੰਨਾ ਵਧੀਆ ਹੋਣਾ ਹੈ। ਤੇ ਜਿਹੜਾ ਕੋਈ ਵੀ ਲਿਕੁਇਡ ਵਗੈਰਾ ਹੈਗਾ, ਤੁਸੀਂ ਉਹ ਵੀ ਲੈ ਸਕਦੇ ਹੋ, ਉਹ ਵੀ ਇਹਦੇ ਵਿੱਚ ਪਾ ਸਕਦੇ ਹੋ ਜਿੰਨਾ ਤੁਸੀਂ ਭਾਂਡੇ ਵਗੈਰਾ ਮਾਂਜਦੇ ਹੋ। ਤੇ ਇੱਥੇ ਮੈਂ ਲਿਆ ਬੇਕਿੰਗ ਸੋਡਾ, ਤੁਸੀਂ ਦੇਖ ਸਕਦੇ ਹੋ। ਬਸ ਇਹਦੇ ਉੱਤੇ ਮੈਂ ਪਾ ਦੇਣਾ ਹੈ। ਤੇ ਜਿੰਨਾ ਵੀ ਪਤੀਲੇ ਦੀ ਆਪਣੀ ਕਾਲਖ ਹੋਣੀ ਨਾ, ਤੁਹਾਡੇ ਸਾਹਮਣੇ ਬਿਨਾਂ ਕੋਈ ਕਿਸੇ ਦੀ ਕੁੱਚੇ ਦੀ ਮਦਦ ਤੋਂ ਬਿਨਾਂ ਆਪਾਂ ਸਿਰਫ ਇਹਦੇ ਨਾਲ, ਹਾਰਪਿਕ ਨਾਲ ਅਤੇ ਜਿਹੜਾ ਮਾਂਜਣੇ ਵਾਲਾ ਤੁਸੀਂ ਵਰਤਦੇ ਹੋ ਕੋਈ ਵੀ ਸਾਬਣ ਵਗੈਰਾ, ਉਹ ਥੋੜ੍ਹਾ ਜਿਹਾ ਪਾ ਲਏ ਅਤੇ ਆਪਾਂ ਬਸ ਦੀਵੇ ਨਾਲ ਹੀ ਇਹਨੂੰ ਇੱਦਾਂ ਚੰਗੀ ਤਰ੍ਹਾਂ ਖੁਰਚ ਦੇਣਾ। ਇੱਥੇ ਫਿਰ ਮੈਂ ਵੀਡੀਓ ਤੇਜ਼ ਕਰ ਦੇਣੀ ਸੀ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਤੁਹਾਨੂੰ ਦੱਸਣਾ ਵੀ ਜ਼ਰੂਰੀ ਹੁੰਦਾ। ਅਤੇ ਜਦੋਂ ਆਪਾਂ ਦੱਸੀ ਦੀਆਂ ਗੱਲਾਂ ਵੀ ਸਾਡੀਆਂ ਗੱਲਾਂ ਵਿੱਚ ਅਸੀਂ ਇੰਨਾ ਇਹ ਹੁੰਦਾ ਵੀ ਸਾਡਾ ਕੋਈ ਟੋਪਿਕ ਨਾ ਰਹਿ ਜਾਵੇ, ਹੈ ਨਾ। ਫਿਰ ਐਵੇਂ ਨਾ ਤੁਹਾਡੇ ਇਸਤੇਮਾਲ, ਤੁਸੀਂ ਇਸ ਤਰ੍ਹਾਂ ਇਸਤੇਮਾਲ ਕੀਤੀ ਟਿਪਸ, ਨਾ ਤੁਹਾਨੂੰ ਕੋਈ ਫਾਇਦਾ ਹੋਇਆ, ਫਿਰ ਤਾਂ ਤੁਸੀਂ ਸਾਨੂੰ ਹੀ ਕਹਿਣਾ, ਹੈ ਨਾ। ਬਸ ਆਹ ਦੀਵੇ ਨਾਲ ਤੁਸੀਂ ਦੇਖ ਸਕਦੇ, ਮੈਂ ਚੰਗੀ ਤਰ੍ਹਾਂ ਇਹਦੀ ਕਾਲਖ ਲਾਹ ਦੇਣੀ ਆ। ਤੁਸੀਂ ਡੇਲੀ ਜੇ ਇਸ ਤਰ੍ਹਾਂ ਇਸਤੇਮਾਲ ਕਰੋਗੇ, ਤੁਹਾਡੇ ਪਤੀਲੇ ਬਹੁਤ ਜ਼ਿਆਦਾ ਚਿੱਟੇ ਅਤੇ ਸਾਫ਼ ਸੁਥਰੇ ਹੋ ਜਾਣੇ ਆ। ਇਹ ਮੈਂ ਜਿਹੜਾ ਪਤੀਲਾ ਚੁੱਲ੍ਹੇ ਦੇ ਉੱਤੇ ਵਰਤਦੀ ਹਾਂ, ਕੁੱਕਰ ਪਤੀਲਾ, ਤਾਂ ਕਰਕੇ ਇਹ ਇਸ ਤਰ੍ਹਾਂ ਦੇ ਹੋ ਗਏ ਆ। ਅਤੇ ਲਓ ਜੀ, ਤੁਹਾਡੇ ਸਾਹਮਣੇ ਹੈ, ਇਸ ਕਰਕੇ ਮੈਂ ਵੀਡੀਓ ਤੇਜ਼ ਕਰ ਦਿੱਤੀ। ਕੋਈ ਕਹਿ ਨਾ ਜਾਂ ਲੱਗ ਜਾਵੇ ਕਿ ਬਾਅਦ 'ਚੋਂ ਖਰੇ ਲੋਹੇ ਵਾਲੇ ਕੂਚੇ ਨਾਲ ਖੁਰਚਣ ਲੱਗ ਗਏ ਜੀ, ਬਾਅਦ ਵਿੱਚ ਵੀਡੀਓ ਕੱਟ ਕੇ ਤੇ ਸਾਨੂੰ ਦਿਖਾ ਦਿੱਤੀ। ਨਹੀਂ ਆ, ਤੁਸੀਂ ਦੇਖ ਸਕਦੇ ਤੁਹਾਡੇ ਸਾਹਮਣੇ ਹੈ ਨਾ, ਮੈਂ ਉਹਦੇ ਨਾਲ ਦੀਵੇ ਨਾਲ ਅਤੇ ਉਹ ਸਾਫ਼ ਕਰਦੀ ਪਈ ਹਾਂ ਕਾਲਖ ਨੂੰ, ਦੇਖ ਸਕਦੇ ਹੋ ਬੜੀ ਸੋਹਣੀ। ਆਹ ਦੇਖੋ, ਹੋ ਗਿਆ ਨਾ ਪਤੀਲਾ ਬਿਲਕੁਲ ਸਾਫ਼। ਅਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਵੀ ਕਰਿਓ। ਅਤੇ ਚਲੋ ਜੀ, ਅਗਲੀ ਟਿਪ ਵੱਲ ਚੱਲਦੇ। ਇੱਧਰ ਮੈਂ ਪਾਣੀ ਰੱਖਿਆ ਕੁੱਕਰ ਦੇ ਵਿੱਚ ਅਤੇ ਇਹਦੇ ਵਿੱਚ ਮੈਂ ਇੱਕ ਚਮਚਾ ਬੇਕਿੰਗ ਪਾਊਡਰ ਪਾ ਲੈਣਾ, ਕੋਸਾ ਪਾਣੀ ਹੈ। ਅਤੇ ਨਾਲ ਹੀ ਇਹਦੇ ਵਿੱਚ ਹੁਣ ਮੈਂ ਚਮਚੇ, ਜਿੰਨੇ ਆਪਣੇ ਚਮਚੇ ਪਏ ਆ, ਕੜਛੀਆਂ ਹੁੰਦੀਆਂ ਹੈ ਨਾ, ਕਰਦਾ ਵਗੈਰਾ ਹੁੰਦੀਆਂ ਏ, ਅਤੇ ਉਹ ਇਹਦੇ ਵਿੱਚ ਪਾ ਦੇਣੀਆਂ ਸਾਰੀਆਂ। ਤੁਸੀਂ ਦੇਖ ਸਕਦੇ ਹੋ, ਤੁਸੀਂ ਕੌਲੀ ਗਲਾਸ ਵੀ ਪਾ ਸਕਦੇ ਹੋ, ਜਿਹਨਾਂ ਨੂੰ ਜੰਗ ਲੱਗਿਆ ਹੋਵੇ ਜਾਂ ਜਿਹੜੇ ਮਤਲਬ ਬਹੁਤ ਜ਼ਿਆਦਾ ਖਰਾਬ ਹੋ ਗਿਆ, ਕੱਚ ਦੇ ਬਰਤਨ ਹੋ ਗਏ। ਉਹ ਪਾਉਣ ਤੋਂ ਬਾਅਦ ਦੇਖੋ ਤੁਸੀਂ ਆਹ ਸਾਰਾ ਸਮਾਨ ਪਾ ਦਿੱਤਾ। ਪਾਉਣ ਤੋਂ ਥੋੜ੍ਹਾ ਜਿਹਾ ਪਾਣੀ ਹੋਰ ਪਾਇਆ। ਕੋਈ ਜਿਹੜਾ ਵੀ ਤੁਸੀਂ ਲਿਕੁਇਡ ਵਰਤਦੇ ਹੋ ਨਾ ਭਾਂਡੇ ਮਾਂਜਣ ਵਾਸਤੇ, ਉਹ ਵੀ ਤੁਸੀਂ ਇਹਦੇ ਵਿੱਚ ਐਡ ਥੋੜ੍ਹਾ ਜਿਹਾ ਕਰ ਸਕਦੇ ਹੋ। ਅਤੇ ਬਸ ਹੁਣ ਮੈਂ ਲਾ ਦੇਣਾ ਕੁੱਕਰ ਨੂੰ ਢੱਕਣ। ਢੱਕਣ ਲਾਉਣ ਤੋਂ ਬਾਅਦ ਇੱਕ ਸੀਟੀ ਹਲਕੀ ਜਿਹੀ ਵਜਾਉਣੀ ਹੈ, ਜ਼ਿਆਦਾ ਨਹੀਂ। ਅਤੇ ਬਸ ਫਿਰ ਇਹਦੀ ਗੈਸ ਸਾਰੀ ਕੱਢ ਕੇ ਕੁੱਕਰ ਦੀ, ਅਤੇ ਲਓ ਜੀ, ਇਹਨੂੰ ਆਪਾਂ ਕੱਢ ਲੈਣਾ। ਜਿਹੜਾ ਇਹਦਾ ਪਾਣੀ ਹੈ ਨਾ, ਉਹ ਆਪਾਂ ਸਿੱਟਣਾ ਨਹੀਂ ਹੈਗਾ, ਉਹ ਮੈਂ ਜੱਗ ਭਰ ਕੇ ਰੱਖ ਲੈਣਾ ਪਾਣੀ ਦਾ। ਅਤੇ ਬਸ ਤੁਸੀਂ ਦੇਖ ਸਕਦੇ ਹੋ ਇੱਧਰ ਜਿਹੜੇ ਆਪਣੇ ਇਹਨਾਂ 'ਤੇ ਦਾਗ ਵਗੈਰਾ ਹੁੰਦੇ ਨਾ ਪਏ, ਉਹ ਬਿਲਕੁਲ ਸਾਫ਼ ਹੋ ਜਾਂਦੇ ਆ। ਅਤੇ ਜਿਹੜੇ ਜੰਗ ਵਗੈਰਾ ਹੁੰਦੇ ਆ, ਉਹ ਤੁਸੀਂ, ਮੈਂ ਤੁਹਾਨੂੰ ਹੁਣੀ ਦੱਸ ਦਿੰਦੀ ਆ। ਦੇਖੋ, ਜੰਗ ਲੱਗਿਆ ਸੀ ਨਾ ਕਰ ਦੇ, ਇੱਕ ਵਾਰੀ ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ ਹੈਗੀ। ਜਿੱਦਾਂ ਹੀ ਤੁਸੀਂ ਇਹਨੂੰ ਥੋੜ੍ਹਾ ਜਿਹਾ ਭਾਂਡਿਆਂ ਨੂੰ ਜਾਂ ਐਦੀ ਤੁਸੀਂ ਚਮਚੇ ਤਾਂ ਵੈਸੇ ਐਦੀ ਧੋ ਸਕਦੇ ਹੋ, ਜਿੱਦਾਂ ਜਿਹਨੂੰ ਜੰਗ ਵਗੈਰਾ ਲੱਗੇ ਹੁੰਦਾ ਜਾਂ ਜਲੇ ਦਾ ਨਿਸ਼ਾਨ ਹੁੰਦਾ, ਥੋੜ੍ਹਾ ਜਿਹਾ ਉਹਨੂੰ ਲੋਹੇ ਦਾ ਕੂਚਾ ਮਾਰੋ, ਬਿਲਕੁਲ ਸਾਫ਼ ਹੋ ਜਾਣਾ। ਆਹ ਤੁਸੀਂ ਦੇਖ ਦਿਓ ਚਮਚੇ, ਦੇਖਿਓ ਕਿੰਨੇ ਸੋਹਣੇ ਐਨ ਚਮਕ ਜਾਣੇ ਬਿਲਕੁਲ। ਆਹ ਦੇਖੋ, ਬਹੁਤ ਕਮਾਲ ਦੀ ਟ੍ਰਿਕ ਹੈ, ਜਿਹਦੇ ਵਿੱਚ ਤੁਸੀਂ ਭਾਂਡੇ ਵੀ ਰੱਖਦੇ ਹੋ ਨਾ, ਪਲਾਸਟਿਕ ਦੇ ਉਹ ਹੁੰਦੇ ਹੈਗੇ ਸਟੈਂਡ, ਉਹ ਵੀ ਥੱਲੋਂ ਖਰਾਬ ਹੁੰਦਾ, ਉਹ ਵੀ ਤੁਸੀਂ ਇਸ ਤਰ੍ਹਾਂ ਹੀ ਧੋ ਸਕਦੇ ਹੋ। ਆਹ ਦੇਖੋ, ਇਹਨੂੰ ਪਹਿਲਾਂ ਕਿੰਨਾ ਜੰਗ ਜਿਹਾ ਲੱਗਿਆ ਸੀ, ਹੁਣ ਬਿਲਕੁਲ ਸਾਫ਼ ਹੋ ਗਿਆ। ਅਤੇ ਜਿਹੜਾ ਹੁਣ ਮੈਂ ਗਰਮ ਪਾਣੀ ਰੱਖਿਆ, ਇਹ ਵੀ ਕਮਾਲ ਦੀ ਟ੍ਰਿਕ ਹੈ ਨਾ। ਅਤੇ ਜਿਹੜੀ ਆ ਮੈਂ ਗਰਮ ਪਾਣੀ ਰੱਖਿਆ, ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਹੁਣ ਫੇਰ ਬੇਕਿੰਗ ਸੋਡਾ ਪਾ ਦੇਣਾ। ਬੇਕਿੰਗ ਸੋਡਾ ਪਾਉਣ ਤੋਂ ਬਾਅਦ ਨਾ ਫਿਰ ਮੈਂ ਇਹਨੂੰ ਸਾਰੇ ਪਾਣੀ ਨੂੰ ਇੱਥੇ ਜਿਹੜਾ ਆਪਣਾ ਸਿੰਕ ਹੈਗਾ, ਇਹਦੇ ਵਿੱਚ ਪਾ ਦੇਣਾ ਪਾਣੀ, ਤੁਸੀਂ ਦੇਖ ਸਕਦੇ ਹੋ। ਅਤੇ ਲੋਹੇ ਦੇ ਕੂਚੇ ਨਾਲ ਮੈਂ ਕੂਚ ਦੇਣਾ ਹੈ ਅਤੇ ਸਿੰਕ ਇੰਨਾ ਵਧੀਆ, ਇੰਨਾ ਸਾਫ਼ ਹੋ ਜਾਣਾ ਹੈ, ਬਹੁਤ ਜ਼ਿਆਦਾ ਵਧੀਆ। ਮਤਲਬ ਨਾਲੇ ਤਾਂ ਇੱਕ ਇਹਦੇ ਨਾਲ ਇਹ ਵੀ ਹੋ ਜਾਂਦਾ, ਕੀੜੇ ਮਕੌੜੇ ਹੁੰਦੇ ਉਹ ਵੀ ਨਹੀਂ ਰਹਿੰਦੇ ਹੈਗੇ, ਅਤੇ ਦੂਜਾ ਬੰਨੇ ਇਹ ਹੋ ਜਾਂਦਾ ਵੀ ਆਪਣੀ ਸਿੰਕ ਵਗੈਰਾ ਜੋ ਐਨ ਬਿਲਕੁਲ ਸ਼ਾਈਨਿੰਗ ਆ ਜਾਂਦੀ ਹੈ। ਇੱਦਾਂ ਹੀ ਤੁਸੀਂ ਟਾਈਲਾਂ ਦੇ ਉੱਤੇ ਵੀ ਇਸਤੇਮਾਲ ਕਰ ਸਕਦੇ ਹੋ।
ਵੀਡੀਓ ਨੂੰ ਤਾਂ ਤੇਜ਼ ਕੀਤਾ ਕਿਉਂਕਿ ਮਤਲਬ ਫਿਰ ਬਹੁਤ ਲੰਬੀ ਵੀਡੀਓ ਹੋ ਜਾਂਦੀ ਹੈ, ਹੈ ਨਾ। ਤੇ ਚਲਿਏ ਜੀ, ਅਗਲੀ ਟਿਪਸ ਵੱਲ ਚੱਲਦੇ ਹਾਂ। ਇੱਥੇ ਵਾਈਪਰ ਲਿਆ, ਵਾਈਪਰ 'ਤੇ ਮੇਰੇ ਪਾਸ ਕੁਛ ਚੁੰਡੀਆਂ ਪਈਆਂ ਹੋਈਆਂ ਅਤੇ ਇੱਥੇ ਮੈਂ ਫੋਕ ਲੈ ਲੈਣੀ ਆ। ਤੁਸੀਂ ਦੇਖ ਸਕਦੇ ਹੋ, ਕਾਂਟੇ ਵਾਲੇ ਚਮਚ ਜਿਹਨੂੰ ਕਹਿੰਦੇ ਹੋ, ਉਹ ਵਾਈਪਰ ਦੇ ਇੱਕ ਮੈਂ ਇੱਧਰ ਹੀ ਸਾਈਡ ਲਗਾ ਲੈਣਾ, ਚੁੰਡੀਆਂ ਦੇ ਨਾਲ ਸੈੱਟ ਕਰ ਲੈਣਾ ਹੈ ਅਤੇ ਇੱਕ ਦੂਜੇ ਬੰਨੇ ਮੈਂ ਸੈੱਟ ਕਰ ਲੈਣਾ ਚੁੰਡੀਆਂ ਦੇ ਨਾਲ। ਬਹੁਤ ਕਮਾਲ ਦੀ ਚੀਜ਼ ਬਣ ਕੇ ਤਿਆਰ ਹੋ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ। ਆ ਦੇਖੋ, ਹੈ ਨਾ, ਤੁਸੀਂ ਇੰਨੀਆਂ ਚੁੰਡੀਆਂ ਲਾਣੀਆਂ ਵੀ ਚਮਚੇ ਤੁਹਾਡੇ ਹਿੱਲੇ ਨਾ, ਹੈ ਨਾ। ਵੀ ਹੁਣ ਆਪਾਂ ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ। ਪਲੀਜ਼ ਪਹਿਲਾਂ ਚਲਦੀ ਚਲਦੀ ਵੀਡੀਓ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹੁਣ ਆਪਾਂ ਚੱਲਦੇ ਹਾਂ ਬਾਥਰੂਮ ਵਾਲੀ ਸਾਈਡ। ਆਪਣੇ ਕੋਨੇ ਜਿਹੜੇ ਹੁੰਦੇ ਨਾ, ਉਹਨਾਂ ਵਿੱਚ ਮੈਲ ਵਗੈਰਾ ਫਸ ਜਾਂਦੀ ਹੈ ਨਾ, ਤਾਂ ਆਪਾਂ ਇਸ ਤਰ੍ਹਾਂ ਬਹੁਤ ਆਸਾਨੀ ਨਾਲ ਮੈਲ ਵਗੈਰਾ ਕੱਢ ਸਕਦੇ ਹਾਂ। ਤੁਸੀਂ ਬਾਥਰੂਮ ਦੀਆਂ ਟਾਈਲਾਂ, ਕਿਚਨ ਦੀਆਂ ਟਾਈਲਾਂ ਜਾਂ ਥੱਲੇ ਫਰਸ਼ ਦੇ ਕੋਨੇ ਹੁੰਦੇ ਆ, ਉਹਨਾਂ ਨੂੰ ਬਹੁਤ ਆਸਾਨੀ ਨਾਲ ਇਸ ਤਰ੍ਹਾਂ ਸਾਫ਼ ਕਰ ਸਕਦੇ ਆ। ਬਹੁਤ ਕਮਾਲ ਦੀ ਟ੍ਰਿਕ ਹੈ ਇਹ। ਤਾਂ ਤੁਹਾਨੂੰ ਦੱਸੀਏ, ਜਿਹੜੇ ਉੱਚੀਆਂ, ਜਿਹਨੀ ਟਾਈਲਾਂ ਕਾਫੀ ਉੱਚੀਆਂ ਲਾਈਆਂ ਹੁੰਦੀਆਂ ਨਾ, ਉਹਨਾਂ ਦੇ ਹੱਥ ਵਗੈਰਾ ਨਹੀਂ ਪਹੁੰਚਦਾ ਸਾਫ਼ ਕਰਨ ਵਾਸਤੇ, ਤਾਂ ਤੁਸੀਂ ਵਾਈਪਰ ਦੀ, ਇਸ ਤਰ੍ਹਾਂ ਵਾਈਪਰ ਦੀ ਮਦਦ ਨਾਲ ਤੁਸੀਂ ਸਾਫ਼ ਕਰ ਸਕਦੇ ਹੋ। ਹੈ ਨਾ ਵੀ ਕਮਾਲ ਦੀ ਟ੍ਰਿਕ? ਟ੍ਰਿਕ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਥੇ ਤੁਸੀਂ ਦੇਖ ਸਕਦੇ ਹੋ, ਜਿਹੜੇ ਆਪਾਂ ਹੋਲੀ ਨੂੰ ਗੁਬਾਰੇ ਪਾਣੀ ਦਾ ਭਰ ਕੇ ਮਾਰਦੇ ਆ ਨਾ ਇੱਕ ਦੂਜੇ 'ਤੇ, ਉਹ ਵਾਲੇ ਗੁਬਾਰੇ ਇੱਥੇ ਲਏ ਆ। ਤੇ ਆਪਾਂ ਇਸ ਦਾ ਇਸਤੇਮਾਲ ਕਿੱਦਾਂ ਕਰਨਾ? ਜਿਹੜੀ ਆਪਣੀਆਂ ਉਂਗਲੀਆਂ ਦੇ ਜ਼ਖਮ ਵਗੈਰਾ ਹੋ ਜਾਂਦੇ ਆਪਣੀਆਂ ਉਂਗਲੀਆਂ ਦੇ ਨਾ, ਉਹ ਛਿਲਤਾਂ ਜਿਹੀਆਂ ਲੱਥ ਜਾਂਦੀਆਂ ਹੈ ਨਾ। ਆਪਾਂ ਭਾਂਡੇ ਵਗੈਰਾ ਮਾਂਜਦੇ ਜਾਂ ਪਿਆਜ਼ ਕੱਟਦੇ ਜਾਂ ਮਿਰਚਾਂ ਕੱਟਦੇ ਤੇ ਆਪਣੇ ਹੱਥਾਂ 'ਤੇ ਬਹੁਤ ਜ਼ਿਆਦਾ ਲੜਦੇ ਹੈ ਨਾ ਜ਼ਖਮਾਂ 'ਤੇ। ਤੇ ਆਪਾਂ ਕੀ ਕਰਨਾ, ਇੱਥੇ ਜਿਹੜੇ ਗੁਬਾਰੇ ਆ, ਇਹਨਾਂ ਨੂੰ ਆਪਾਂ ਜਿਹੜੇ ਮੋਹਰਲਾ ਹਿੱਸਾ ਇਹਨਾਂ ਦਾ, ਇਹ ਆਪਾਂ ਕੱਟ ਲੈਣਾ। ਕੱਟਣ ਤੋਂ ਬਾਅਦ ਜਿੰਨੇ ਆਪਣੇ ਉਂਗਲਾਂ ਹੈਗੀਆਂ, ਗੁਬਾਰੇ ਆ ਨਾ, ਆਪਾਂ ਇਹ ਸਾਰੀ ਉਂਗਲਾਂ 'ਤੇ ਆਪਾਂ ਚਾੜ੍ਹ ਲੈਣੇ ਆ। ਜਿਹੜੇ ਵੱਡੇ ਗੁਬਾਰੇ ਹੁੰਦੇ ਆ, ਉਹ ਵੀ ਤੁਸੀਂ ਆਪਣੀ ਪੂਰੀ ਉਂਗਲਾਂ 'ਤੇ ਚਾੜ੍ਹ ਸਕਦੇ ਹੋ। ਜਦੋਂ ਪਤੰਗ ਵਗੈਰਾ ਬੱਚੇ ਉਡਾਉਂਦੇ ਆ ਨਾ, ਤਾਂ ਉਹਦੇ ਜਿੱਦਾਂ ਨਹੁੰ ਵਗੈਰਾ ਆਪਣੇ ਉਹ ਹੋ ਜਾਂਦੇ ਆ, ਉਹ ਧਾਗਾ ਜਿਹੜਾ ਹੁੰਦਾ ਹੈ, ਤਾਰ, ਉਹਦੇ ਚੀਰੇ ਲੱਗਣੇ ਸ਼ੁਰੂ ਹੋ ਜਾਂਦੇ ਹੈ ਨਾ, ਤਾਂ ਇਸ ਤਰ੍ਹਾਂ ਨਹੀਂ ਹੋਣਾ। ਤੁਸੀਂ ਗੁਬਾਰਿਆਂ ਨਾਲ ਆਪਣੇ ਪੂਰੇ ਹੱਥ ਇੱਦਾਂ ਕਵਰ ਕਰ ਲਓ। ਬਹੁਤ ਕਮਾਲ ਦੀ ਟ੍ਰਿਕ ਹੈ ਇਹ, ਟ੍ਰਿਕ ਬਹੁਤ ਹੀ ਵਧੀਆ ਹੈ। ਤੇ ਜਦੋਂ ਭਾਂਡੇ ਵਗੈਰਾ ਵੀ ਆਪਾਂ ਮਾਂਜਦੇ, ਹੱਥ ਵਗੈਰਾ ਜ਼ਖਮ ਵਗੈਰਾ ਵੀ ਆਪਣੇ ਗਿੱਲੇ ਹੋ ਜਾਂਦੇ ਨੇ ਹੱਥਾਂ ਦੇ, ਤਾਂ ਇਸ ਤਰ੍ਹਾਂ ਕਰਨ ਨਾਲ ਨਹੀਂ ਗਿੱਲੇ ਹੁੰਦੇ ਹੈਗੇ। Thanks for watching ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thanks for watching.